ਇੱਕ ਆਪਣੀ ਟੋਰ ਬਣਾਉਣ ਦੇ ਲਈ ਜਾਂ ਬਦਨਾਮ ਕਰ ਪੁਲਿਸ ਨੂੰ ਬਦਨਾਮ ਕਰਨ ਲਈ ਸਾਡੇ ਮੁਹੱਲੇ ਨੂੰ ਬਦਨਾਮ ਕਰਨ ਲਈ ਜਿਹੜਾ ਉਹ ਸਾਰਾ ਇਹਨੇ ਇਹ ਜਿਹੜੀ ਇਹ ਵੀਡੀਓ ਵਾਇਰਲ ਕੀਤੀ ਹੈ ਇਹ ਚੀਜ਼ ਨੂੰ ਅਸੀਂ ਗ੍ਰਿਫਤਾਰ ਵੀ ਕਰ ਲਿਆ 14 ਤਰੀਕ ਨੂੰ ਉਹਨੂੰ 14 ਤਰੀਕ ਨੂੰ ਇਹਨੂੰ ਗ੍ਰਿਫਤਾਰ ਕੀਤਾ ਜਿਹਦੇ ਵਿੱਚ ਹੁਣ ਇਹ ਇਸ ਟੈਂਪ ਸਾਡੇ ਕੋਲੇ ਪੁਲਿਸ ਰਿਮਾਂਡ ਤੇ ਆ ਤੇ 3 ਦਿਨ ਦੇ ਲਈ ਉਹ ਹੁਣ ਜਿਹੜਾ ਮੈਨੂੰ ਪਤਾ ਲੱਗਾ ਕਿ ਇਹਦੇ ਉੱਤੇ ਪਹਿਲਾਂ ਵੀ ਆਲਰੇਡੀ ਤਿੰਨ ਮੁਕਦਮੇ ਜਿਹੜੇ ਦਰਜ ਨਾ ਇੱਕ ਤਾਂ ਆਈਟੀ ਐਕਟ ਦਾ ਹੀ ਇਸ ਤਰ੍ਹਾਂ ਦੀ ਇੱਕ ਇਹਨ ਪਹਿਲਾਂ ਵੀ ਕੋਈ ਵੀਡੀਓ ਵਾਇਰਲ ਕੀਤੀ ਇਹਦੇ ਤੇ ਇਹ ਵੀ ਪਤਾ ਲੱਗਾ ਸਿਵਲ ਲਾਈਨ ਥਾਣਾ ਬਟਾਲਾ ਦੇ ਵਿੱਚ 166/23 376 ਦਾ ਵੀ ਮੁਕਦਮਾ ਦਰਜ ਹੋਇਆ ਇਹ ਕਿਸੇ ਨਾਲ ਝਗੜਿਆ ਕਾਲਜ ਦੇ ਵਿੱਚ ਉੱਥੇ ਦੀ 57 ਦੇ ਵਿੱਚ ਵੀ ਇਹ ਦੋ ਤਿੰਨ ਦਿਨ ਜੇਲ੍ਹ ਚ ਲਗਾ ਕੇ ਆਇਆ ਇਸ ਰਾਜ ਤੇ ਪਹਿਲਾਂ ਵੀ ਪਰਚਾ ਦਰਜ ਹੈ ਇਹੇ ਹੀ ਸੀਮਾ ਧਾਰਾ ਦਾ ਆਈਟੀ ਐਕਟ ਦੇ ਤਹਿਤ ਉਸੇ ਤਰ੍ਹਾਂ ਹੀ ਹੁਣ ਇਹਦਾ ਹੋਇਆ ਬਾਕੀ ਇਹ ਬਲੈਕ ਮੈਲਰ ਟਾਈਮជា ਜੋ ਮੈਂ ਆਪਣੀ ਤੋਂ ਸਾਰੇ ਪਤਾ ਕੀਤਾ ਇਹ ਇਹਦੇ ਨਾਲ ਇੱਕ ਹੋਰ ਹੈ ਉਹਦੀ ਜੇ ਅਰੈਸਟ ਨਹੀਂ ਹੋਈ ਬਾਕੀ ਜਿਹੜੇ ਅਰੈਸਟ ਹੋਏ ਉਹਦੇ ਬਰਤੋਂ ਦੱਸਾਂਗੇ ਦਾ ਆਰਐਨ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਬਟਾਲਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਤੁਹਾਨੂੰ ਦੱਸ ਦਈਏ ਕਿ ਡੀਐਸਪੀ ਸਿਟੀ ਨੇ ਅੱਜ ਇੱਕ ਪ੍ਰੈਸ ਮੀਟਿੰਗ ਰਾਹੀਂ ਜਾਣਕਾਰੀ ਦਿੱਤੀ ਹੈ ਕਿ ਅਕਸਰ ਵਿਵਾਦਾਂ ਵਿੱਚ ਰਹਿਣ ਵਾਲਾ ਬਟਾਲਾ ਦਾ ਇੱਕ ਪੱਤਰਕਾਰ ਜਿਸ ਦਾ ਨਾਂ ਉਹਨਾਂ ਵੱਲੋਂ ਰਮੇਸ਼ ਬੈਲ ਦੱਸਿਆ ਗਿਆ ਹੈ ਆਖਰਕਾਰ ਪੁਲਿਸ ਦੇ ਸਕੰਜੇ ਵਿੱਚ ਆ ਗਿਆ ਅਤੇ 3 ਦਿਨ ਦੇ ਰਿਮਾਂਡ ਤੇ ਹੈ ਇਹ ਸਾਰੀ ਜਾਣਕਾਰੀ ਡੀਐਸਪੀ ਸਿਟੀ ਨੇ ਮੀਡੀਆ ਨਾਲ ਸਾਂਝੀ ਕੀਤੀ ਹੈ ਉਹਨਾਂ ਕਿਹਾ ਕਿ ਇਸ ਵੱਲੋਂ ਇੱਕ ਗਲਤ ਖਬਰ ਫਲੈਸ਼ ਕੀਤੀ ਗਈ ਸੀ ਜੋ ਕਿ ਇੱਕ ਨੌਜਵਾਨ ਦੀ ਮੌਤ ਹੋਈ ਸੀ ਅਤੇ ਉਸ ਨੂੰ ਇਸ ਨੇ ਮੌਤ ਦੱਸਿਆ ਸੀ ਕਿ ਨਸ਼ੇ ਨਾਲ ਹੋਈ ਹੈ ਪਰ ਉਸਦੇ ਪਰਿਵਾਰਕ ਮੈਂਬਰਾਂ ਨੇ ਇਸ ਤੋਂ ਇਨਕਾਰ ਕੀਤਾ ਹੈ ਅਤੇ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਇਹ ਮਾਮਲਾ ਦਰਜ ਕੀਤਾ ਗਿਆ ਹੈ ਡੀਐਸਪੀ ਸਿਟੀ ਨੇ ਕਿਹਾ ਕਿ ਇਸ ਤੋਂ ਪਹਿਲਾਂ ਵੀ ਇਸ ਪੱਤਰਕਾਰ ਤੇ ਸੰਗੀਨ ਮਾਮਲੇ ਦਰਜ ਹਨ ਅਤੇ ਇਹ ਬਲੈਕਮੇਲਿੰਗ ਕਰਨ ਦਾ ਆਦੀ ਹੈ ਅਤੇ ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆ ਚੁੱਕੇ ਹਨ ਫਿਲਹਾਲ ਉਹਨਾਂ ਨੂੰ ਦੱਸਿਆ ਗਿਆ ਹੈ ਕਿ ਆਈਟੀ ਧਾਰਾ ਤੋਂ ਇਲਾਵਾ ਹੋਰ ਧਾਰਾਵਾਂ ਲਗਾਈਆਂ ਗਈਆਂ ਹਨ ਅਤੇ ਇੱਕ ਅਣਪਛਾਤਾ ਪੱਤਰਕਾਰ ਵੀ ਇਸ ਵਿੱਚ ਮੌਜੂਦ ਹੈ ਜਿਸ ਦਾ ਨਾਮ ਅਜੇ ਉਹਨਾਂ ਨੇ ਸ਼ੋਅ ਨਹੀਂ ਕੀਤਾ ਉਹਨਾਂ ਕਹਿੰਦਾ ਸਾਰੀ ਜਾਣਕਾਰੀ ਹੈ ਕੁਝ ਲਾਈਵ ਤਸਵੀਰਾਂ ਖਾ ਰਹੇ ਹਨ ਡੀਐਸਪੀ ਸਿਟੀ ਨੇ ਕੀ ਕਰਕੇ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ ਵੇਖਦੇ ਰਹੋ ਚੈਨਲ ਦਾ ਆਰਐਨਯੂ ਮਿਤੀ 6 13 6 25 ਨੂੰ ਇੱਕ ਵੀਡੀਓ ਵਾਇਰਲ ਹੋਈ ਹੈ ਜਿਦੇ ਵਿੱਚ ਦੱਸਿਆ ਇਲਾਕੇ ਵਿੱਚ ਸ਼ਰੀ ਆਮ ਨਸ਼ਾ ਵੇਚਣ ਦੇ ਲਗਾਏ ਦੋਸ਼ ਇੱਕ ਪੱਤਰਕਾਰ ਆ ਰਮੇਸ਼ ਵਾਹਿਦ ਜੋ ਇੱਕ ਯੂਟਿਊਬਰ ਆ ਉਹਨੇ ਆਪਣੀ ਫੇਸਬੁੱਕ ਤੇ ਇਹ ਵੀਡੀਓ ਵਾਇਰਲ ਕੀਤੀ ਆ ਉਹਦੇ ਸੰਬੰਧ ਵਿੱਚ ਜਿਹੜੀ ਵੀਡੀਓ ਕਰੀਬ ਕੋਈ 4 4.5 ਵਾਇਰਲ ਹੋਈ ਆ ਮੈਂ ਵੀਡੀਓ ਦੇਖ ਕੇ ਮੈਂ ਸਮੇਤ ਆਪਣੇ ਐਸ ਐਚ ਓ ਸਿਵਲ ਲਾਈਨ ਜੀ ਦੇ ਨਾਲ ਮੈਂ ਉਸ ਮੋਹੱਲੇ ਵਿੱਚ ਸ਼ੱਕਰਪੂਰਾ ਮਹੱਲਾ ਵਾਰਡ ਨੰਬਰ 13 ਵਿੱਚ ਪੈਂਦਾ ਉਹਦੇ ਵਿੱਚ ਕੀ ਹੈ ਕਿ ਇੱਕ ਸਾਗਰ ਨਾਮ ਦਾ ਵਿਅਕਤੀ ਜਿਹਦੀ ਉਮਰ ਕੋਈ 25 26 ਸਾਲ ਹੈ ਕਿ ਉਹਦੀ ਨਸ਼ੇ ਦੇ ਨਾਲ ਡੈਥ ਹੋ ਗਈ ਹੈ ਬਾਰੇ ਮੌਕੇ ਤੇ ਜਾ ਕੇ ਕੈਕੀ ਕਾਰ ਕੀਤੀ ਹੈ ਜਿਹਦੇ ਵਿੱਚ ਲੜਕੀ ਲੜਕੀ ਨੇ ਜਿਹੜਾ ਮਰਨ ਵਾਲਾ ਉਹਦੀ ਮਾਤਾ ਨਾਲ ਨੂੰ ਮੈਂ ਮਿਲਿਆ ਉਹਨਾਂ ਨੇ ਦੱਸਿਆ ਉਹਦੇ ਮੁਹੱਲੇ ਦੇ ਵਿੱਚ ਕਾਫੀ ਉਹਨਾਂ ਦੇ ਜਿਹੜੇ ਐਮਸੀ ਨੇ ਹੋਰ ਉਹਨਾਂ ਦੇ ਰਿਸ਼ਤੇਦਾਰ ਵਗੈਰਾ ਸਾਰੇ ਉੱਥੇ ਸ਼ੋਕ ਦੇ ਵਿੱਚ ਬੈਠੇ ਉਹਨਾਂ ਕੋਲੋਂ ਜਾ ਕੇ ਜੀ ਮੀਨਾ ਕੁਮਾਰੀ ਉਹਦੀ ਮਾਤਾ ਉਹਨੇ ਦੱਸਿਆ ਕਿ ਜਿਹੜਾ ਮੇਰਾ ਮੇਟਾਇਆ ਇਹ ਬਿਲਕੁਲ ਕਿਸੇ ਤਰ੍ਹਾਂ ਦਾ ਕੋਈ ਵੀ ਨਸ਼ਾ ਨਹੀਂ ਕਰਦਾ। ਕਰੀਬ 6-7 ਮਹੀਨੇ ਤੋਂ ਬਿਲਕੁਲ ਵੀ ਇਹ ਆਰਾਮ ਨਾਲ ਆਪਣਾ ਉਹ ਕਰ ਰਿਹਾ ਕਿਸੇ ਤਰ੍ਹਾਂ ਦਾ ਨਸ਼ਾ ਨਹੀਂ ਕਰਦਾ ਪਰ ਇੱਕ ਪ੍ਰੈਸ ਰਿਪੋਰਟਰ ਆ ਜਿਹਦਾ ਮੈਨੂੰ ਬਾਅਦ ਚ ਨਾਮ ਪਤਾ ਲੱਗਾ ਉਹਦਾ ਨਾਮ ਰਮੇਸ਼ ਵਾਹਿਲ ਆ ਜਿਹਨੇ ਆਪਣੀ ਹੀ ਇੱਕ ਬਣਾਇਆ ਬਣਿਆ ਹੋਇਆ ਯੂਟਿਊਬਰ ਪੱਤਰਕਾਰ ਉਹਨੇ ਸਾਡੇ ਤੋਂ ਧੱਕੇ ਨਾਲ ਜਿਹੜੀ ਹੈ ਸਾਰਾ ਸਾਨੂੰ ਬਦਨਾਮ ਕਰਨ ਦੀ ਖਾਤਰ ਜਿਹੜਾ ਕੀਤਾ ਬਾਕੀ ਆਹੀ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਆਪਣੀ ਉਹਨੂੰ ਵਾਈਟ ਵਗੈਰਾ ਨਹੀਂ ਦਿੰਦੀ ਉਸ ਤੋਂ ਬਾਅਦ ਦੇ ਵਿੱਚ ਉਹ ਜੋ ਹੋਰ ਵੀ ਜਿਹੜੇ ਪਿੰਡ ਦੇ ਜਿਹੜੇ ਦੋ ਜਣੇ ਨੇ ਉਹਨਾਂ ਨੂੰ ਜਿਹੜੇ ਮੁਹੱਲੇ ਦੇ ਨੇ ਮੀਨਾ ਕੁਮਾਰੀ ਇੱਕ ਲੇਡੀ ਮਿਲੇ ਨੇ ਇੱਕ ਸਵਰਨ ਸਿੰਘ ਸੁਖਵਿੰਦਰ ਸਿੰਘ ਨਾਂ ਦੇ ਵਿਅਕਤੀ ਮਿਲੇ ਨੇ ਉਹਨਾਂ ਦਾ ਇਹਨਾਂ ਨੇ ਇੰਟਰਵਿਊ ਲਿਆ ਜਿਲੇ ਉਹਨਾਂ ਦਾ ਇੰਟਰਵਿਊ ਲਿਆ ਉਹਨਾਂ ਕੋਲੋਂ ਵੀ ਮੈਂ ਵੈਰੀਫਾਈ ਕੀਤਾ ਕਿ ਦੱਸੋ ਤੁਹਾਡੇ ਜਿਹੜਾ ਵਾਰਡ ਨੰਬਰ 13 ਵਿੱਚ ਹੈ ਇਹ ਪ੍ਰੈਸ ਰਿਪੋਰਟਰ ਨੇ ਇੱਕ ਖਬਰ ਲਾਈ ਹੈ ਕਿ ਮੁਹੱਲੇ ਦੇ ਵਿੱਚ ਬਹੁਤ ਤੁਹਾਡੇ ਨਸ਼ਾ ਵੇਚਦਾ ਚਿੱਟਾ ਜਾਂ ਸਮੈਕ ਵਗੈਰਾ ਜਿਨ੍ਹਾਂ ਨੇ ਮਾਨੂੰ ਆਪਣਾ ਰਿਟਰਨ ਉਹਨਾਂ ਨੇ ਵੀ ਦੋਨਾਂ ਨੇ ਦੱਸਿਆ ਵੀ ਸਾਡੇ ਕੋਲ ਇਹਨਾਂ ਨੇ ਅਹੀਂ ਨੂੰ ਬਿਲਕੁਲ ਵੀ ਚਿੱਟੇ ਬਾਰੇ ਨਹੀਂ ਕਿਹਾ ਕਿ ਸਾਡੇ ਦੇ ਗਰੀਬ ਲੋਕ ਨਾ ਇਹ ਕਿਸੇ ਤਰ੍ਹਾਂ ਦਾ ਕੋਈ ਵੀ ਨਸ਼ਾ ਕੋਈ ਬਾਹਰੋਂ ਕੋਈ ਕਰ ਲੈਂਦਾ ਇਹਦੇ ਬਾਰੇ ਸਾਡੇ ਬਾਡ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਨਸ਼ਾ ਨਹੀਂ ਗਾਂਦੇ ਪਰ ਪ੍ਰੈਸ ਰਿਪੋਰਟਰ ਜਿਹੜਾ ਰਮੇਸ਼ ਵੈਲ ਆ ਇਹਨੇ ਜਾਣ ਬੁੱਝ ਕੇ ਸਾਨੂੰ ਬਦਰਾਮ ਕਰਨ ਦੀ ਖਾਤਰ ਜਿਹੜਾ ਇਹ ਸਾਰਾ ਕੀਤਾ ਮੀਨਾ ਕੁਮਾਰੀ ਕਹਿ ਰਹੀ ਹੈ ਕਿ ਮੇਰਾ ਬੇਟਾ ਜਿਹੜਾ ਹੈ ਬਿਮਾਰ ਸੁਬਾ 13 ਤਰੀਕ ਨੂੰ 4 ਤੋਂ 5 ਵਜੇ ਦੇ ਵਿੱਚ ਬਿਮਾਰ ਹੋਇਆ ਉਹਨੂੰ ਅਸੀਂ ਹਸਪੀਟਲ ਲੈ ਕੇ ਚਲ ਗਏ ਜਿਹੜੇ ਹਸਪੀਟਲ ਗਏ ਆ ਤੇ ਡਾਕਟਰ ਨੇ ਉਹਨੂੰ ਕਹਿ ਦਿੱਤਾ ਕਿ ਇਹ ਤਾਂ ਇਸਲੀ ਮੌਤ ਹੋ ਚੁੱਕੀ ਹੈ ਜਦੋਂ ਅਸੀਂ ਘਰ ਆਏ ਅਸੀਂ ਆਪਣੇ ਸਾਰੇ ਰਿਸ਼ਤੇਦਾਰ ਵਗੈਰਾ ਬੁਲਾਏ ਆ ਰਿਸ਼ਤੇਦਾਰਾਂ ਨੇ ਘਰ ਤੋਂ ਬਾਅਦ ਅਸੀਂ ਜੋ ਰੀਤੀ ਰਿਵਾਜ ਆਪਣੇ ਧਰਮ ਦੇ ਨਾਲ ਅਸੀਂ ਉਸ ਦਾ ਸੰਸਕਾਰ ਕਰਤਾ ਨਾ ਹੀ ਮੇਰਾ ਬੇਟਾ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਕਰਦਾ ਸੀ ਤੇ ਨਾ ਇਹਨਾਂ ਪੱਤਰਕਾਰ ਨੇ ਸਾਨੂੰ ਇੱਕ ਆਪਣੀ ਟੌਰ ਬਣਾਉਣ ਦੇ ਲਈ ਜਾਂ ਬਦਨਾਮ ਕਰ ਪੁਲਿਸ ਨੂੰ ਬਦਨਾਮ ਕਰਨ ਲਈ ਸਾਡੇ ਮੁਹੱਲੇ ਨੂੰ ਬਦਨਾਮ ਕਰਨ ਲਈ ਜਿਹੜਾ ਉਹ ਸਾਰਾ ਇਹ ਨੇ ਜਿਹੜੀ ਇਹ ਵੀਡੀਓ ਵਾਇਰਲ ਕੀਤੀ ਹੈ ਜਿਸ ਦੇ ਵਿੱਚ ਮੈਨੂੰ ਰਿਟਰਨ ਜਿਹੜਾ ਮੀਨਾ ਕੁਮਾਰੀ ਨੇ ਆਪਣਾ ਬਿਆਨ ਦਿੱਤਾ ਜਿਹਦੇ ਆਧਾਰ ਤੇ ਮੈਂ ਥਾਣਾ ਸਿਵਲ ਲਾਈਨ ਦੇ ਵਿੱਚ ਐਫ ਆਈ ਆਰ ਨੰਬਰ 176 ਦਰਜ ਕੀਤੀ ਹੈ ਆਈਟੀ ਐਕਟ ਦੇ ਤਹਿਤ ਜਿਹਦੀ ਇਹਦੇ ਵਿੱਚ ਇਹਨੂੰ ਅਸੀਂ ਗ੍ਰਿਫਤਾਰ ਵੀ ਕਰ ਲਿਆ 14 ਤਰੀਕ ਨੂੰ ਉਹਨੂੰ 14 ਤਰੀਕ ਨੂੰ ਇਹਨੂੰ ਗ੍ਰਿਫਤਾਰ ਕੀਤਾ ਜਿਸ ਦੇ ਵਿੱਚ ਹੁਣ ਇਹ ਸਟੈਂਪ ਸਾਡੇ ਕੋਲੇ ਪੁਲਿਸ ਰਿਮਾਂਡ ਤੇ ਆ ਤੇ ਤਿੰਨ ਦਿਨ ਦੇ ਲਈ ਹੁਣ ਜਿਹੜਾ ਮੈਨੂੰ ਪਤਾ ਲੱਗਾ ਕਿ ਇਹਦੇ ਉੱਤੇ ਪਹਿਲਾਂ ਵੀ ਆਲਰੇਡੀ ਤਿੰਨ ਮੁਕਦਮੇ ਜਿਹੜੇ ਦਰਜ ਨਾ ਇੱਕ ਤਾਂ ਆਈਟੀ ਐਕਟ ਦਾ ਹੀ ਇਸ ਤਰ੍ਹਾਂ ਦੀ ਇੱਕ ਇਹਨ ਪਹਿਲਾਂ ਵੀ ਕੋਈ ਵੀਡੀਓ ਵਾਇਰਲ ਕੀਤੀ ਉਹ ਵੀ ਮੁਕੱਦਮਾ ਨੰਬਰ ਜਿਹੜਾ 6/21 ਹੈ ਜੋ ਸਿਵਲ ਲਾਈਨ ਦੇ ਵਿੱਚ ਆਈਟੀ ਐਕਟ ਦੇ ਤਹਿਤ 384 ਦੇ ਤਹਿਤ ਆਈਪੀਸੀ ਦੇ ਤਹਿਤ ਦਰਜ ਹੋਇਆ ਦੂਸਰਾ ਮੁਕੱਦਮਾ ਜਿਹੜਾ ਇਹਦੇ ਤੇ ਇਹ ਵੀ ਪਤਾ ਲੱਗਾ ਸਿਵਲ ਲਾਈਨ ਥਾਣਾ ਬਟਾਲਾ ਦੇ ਵਿੱਚ 166/23 376 ਦਾ ਵੀ ਮੁਕੱਦਮਾ ਦਰਜ ਹੋਇਆ ਔਰ ਇਹਨਾਂ ਦੀ ਇਹ ਕਿਸੇ ਨਾਲ ਝਗੜਿਆ ਕਾਲਜ ਦੇ ਵਿੱਚ ਉੱਥੇ ਇਹਦੀ 57 ਦੇ ਵਿੱਚ ਵੀ ਇਹ 2-3 ਦਿਨ ਜੇਲ੍ਹ ਚ ਲਗਾ ਕੇ ਆਇਆ ਇਹ ਇੱਕ ਬਦਨਾਮ ਕਰਨ ਦੇ ਲਈ ਇਹਨਾਂ ਜਿਹੜੀ ਵੀਡੀਓ ਹੈ ਉਹਦੇ ਕਹਿਣ ਮਤਾਬ ਔਰ ਜਿਹੜੇ ਦੂਸਰਿਆਂ ਦੀ ਇਹਨੇ ਦੋਹਾਂ ਲੇਡੀਜ਼ ਦੀ ਔਰ ਜੈਂਟਸ ਦੀ ਲਈ ਹੈ ਇੰਟਰਵਿਊ ਉਹ ਵੀਡੀਓ ਦੇ ਤਹਿਤ ਉਹਨਾਂ ਨੇ ਵੀ ਮੈਨੂੰ ਰਿਟਰਨ ਰਿਟਰਨ ਆਪਣਾ ਬਿਆਨ ਦਿੱਤਾ ਕਿ ਆ ਇਹ ਜਾਣ ਬੁਝ ਕੇ ਇਹਨੇ ਸਾਨੂੰ ਸਾਡੇ ਮਹੱਲੇ ਨੂੰ ਬਦਨਾਮ ਕਰਨ ਦੇ ਲਈ ਇਹ ਸਭ ਕੁਝ ਕੀਤਾ ਪਹਿਲਾਂ ਵੀ ਪਰਚਾ ਦਰਜ ਹੈ ਇਹੋ ਹੀ ਸੀਮਤਾ ਰਾ ਦਾ ਆਈਟੀ ਐਕਟ ਦੇ ਤਹਿਤ ਉਸੇ ਤਰ੍ਹਾਂ ਹੀ ਹੋਣ ਇਹਦਾ ਹੋਇਆ ਬਾਕੀ ਇਹ ਬਲੈਕਮੇਲਰ ਟਾਈਪ ਜਿਹਾ ਜੋ ਮੈਂ ਆਪਣੇ ਇਥੋਂ ਸਾਰੇ ਪਤਾ ਕੀਤਾ ਇਹ ਬਲੈਕ ਕਰਦਾ ਮੰਨ ਲਓ ਕਿ ਪੁਲਿਸ ਨੂੰ ਬਦਨਾਮ ਕਰਨ ਦੀ ਖਾਤਰ ਜਾਂ ਜਿਸ ਤਰ੍ਹਾਂ ਨਸ਼ਿਆਂ ਬਰਦ ਜੋ ਚੱਲ ਰਹੀ ਹੈ ਮਹਿਮ ਉਹਨੂੰ ਕਰਨ ਦੀ ਖਾਤਰ ਕੀਤਾ ਬਾਕੀ ਜਿਹੜੇ ਮਹੱਲੇ ਦੇ ਵਿੱਚ ਗਿਆ ਉਥੇ ਲੋਕਾਂ ਨੇ ਸਾਨੂੰ ਰਿਟਰਨ ਮੈਨੂੰ ਦਿੱਤਾ ਸਾਰਾ ਕੋਈ ਇੱਥੇ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਹੈ ਸਾਡੇ ਮਹੱਲੇ ਦੇ ਵਿੱਚ ਇਹ ਸਾਨੂੰ ਬਦਨਾਮ ਕਰਨ ਦੀ ਖਾਤਰ ਹੀ ਉਹਦੇ ਵਿੱਚ ਕੀ ਹੈ ਇਹ ਪਹਿਲਾਂ ਵੀ ਤਾਂ 21 ਦੇ ਵਿੱਚ ਮੁਕਾਦਮਾ ਦਰਜਾ 6/21 ਹੈ ਸਿਵਲ ਆਈਂਦਾ ਉਹ ਵੀ ਸੇਮ ਇਹ ਇਸ ਤਰ੍ਹਾਂ ਦੇ ਕੇਸ ਇਹਦੇ ਬਾਰੇ ਇਹਦੇ ਨਾਲ ਇੱਕ ਹੋਰ ਹੈ ਉਹਦੀ ਜੇ ਅਰੈਸਟ ਨਹੀਂ ਹੋਈ ਬਾਕੀ ਜਿਹੜੇ ਰੈਸਟੋਰੈਂਟ ਉਹਦੇ ਬਰਤਨ ਦੱਸਾਂਗੇ ਮੈਨੂੰ ਵੀ ਪਤਾ ਲੱਗਦਾ ਕਿ ਉਹ ਵੀ ਹੋਣਗੇ ਸਾ